ਜਿਵੇਂ ਤੁਸੀਂ ਇੱਧਰ ਨੂੰ ਚ- ਲੱਗਿਆ, ਜਿਵੇਂ ਹੁਣ ਅੱਜ ਕੱਲ ਦੀ ਪਨੀਰੀ ਕਹਿੰਦੀ ਆ ਵੀ ਅਸੀਂ ਗੇੜੇ ਗੂੜੇ ਕੱਢਣੇ ਆ ਜਾਂ ਇੱਧਰ ਇੱਧਰ ਨੂੰ ਤੁਰੇ ਫਿਰਦੇ ਆ, ਤੇ ਉਵੇਂ ਤੁਸੀਂ ਕਿਵੇਂ ਇੱਧਰ ਨੂੰ ਸੋਚਿਆ ਵੀ ਆਹ ਵੀ ਕੰਮ ਸ਼ੁਰੂ ਕਰ ਲਈਏ?
ਤਾਂ ਜਿਵੇਂ ਸਾਡੇ ਉਸਤਾਦ ਜਿਵੇਂ ਸਿਖਾਉਂਦੇ ਰਹੇ ਨੇ, ਵੱਡੇ ਬਜ਼ੁਰਗ ਕਹਿੰਦੇ ਰਹੇ ਨੇ ਵੀ ਨਸ਼ੇ ਵਾਲੀ ਪਨੀਰ ਨੂੰ ਨਹੀਂ ਜਾਣਾ, ਉਧਰ ਨੂੰ ਨਹੀਂ ਵਧਣਾ।
ਹਾਂ। ਹਾਂ ਹਾਂ
ਉਸੇ ਤਰ੍ਹਾਂ ਹੀ ਅ, ਬਜ਼ੁਰਗ ਕਹਿੰਦੇ ਨੇ ਵੀ ਜਿਹੜੀ ਸਰਧਾਈ ਆ ਵੀ ਇਹਨੂੰ ਵੀ ਤਾਕਤ ਵਾਲੀ ਚੀਜ਼ ਆ, ਵੀ ਇਹਨੂੰ ਤੁਸੀਂ ਪੀਓ, ਨਾਲੇ ਦੂਜਿਆਂ ਨੂੰ ਪਿਆਓ, ਆਪ ਤੰਦਰੁਸਤ ਨਾਲੇ ਦੂਜਿਆਂ ਨੂੰ ਤੰਦਰੁਸਤ ਰੱਖੋ।
ਹਾਂ ਹਾਂ, ਬਾਕੀ ਇਹਦੇ 'ਚ ਡਰਾਈ ਫਰੂਟ ਹੁੰਦੇ ਆ ਜਾਂ ਹੋਰ ਚੀਜ਼ਾਂ ਹੁੰਦੀਆਂ ਹਨਾ?
ਠੀਕ ਹੈ। ਹਾਂ, ਹਾਂਜੀ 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 ਹਾਂਜੀ।
ਤੁਸੀਂ ਕੀ ਕੀ ਪਾਉਂਦੇ ਆ ਇਹਦੇ ਵਿੱਚ, ਸ਼ਰਧਾਈ ਦੇ ਵਿੱਚ?
ਇਹਦੇ ਵਿੱਚ ਜੀ ਸਰਧਾਈ ਵਿੱਚ ਆ ਜਾਂਦਾਗਾ, ਬਦਾਮ ਆ ਜਾਂਦੇ, ਕਾਜੂ ਆ ਜਾਂਦੇ ਆ, ਖਾਸ, ਹਾਂ, ਗੁਲਾਬ ਦੇ ਫੁੱਲ ਆ ਜਾਂਦੇ ਆ ਜੀ, ਖਸ ਖਸ ਆ ਜਾਂਦੀ ਆ ਜੀ, ਤੇ ਮਗਜ ਆ ਜਾਂਦੇ ਆ ਜੀ, ਕਾਜੂ ਆ ਜਾਂਦੇ ਆ, ਬਦਾਮ ਆ ਜਾਂਦੇ ਆ ਜੀ, ਇਲਾਇਚੀਆਂ ਆ ਜਾਂਦੀਆਂ, ਲੌਂਗ ਆ ਜਾਂਦੇ ਆ, ਤੇ ਮਿਸ਼ਰੀ ਆ ਜਾਂਦੀ ਆ, ਖੰਡ ਆ ਜਾਂਦੀ ਜੀ, ਦੁੱਧ ਪੈ ਜਾਂਦਾ ਵਿੱਚ ਜੀ।
ਹਾਂਜੀ। ਅੱਛਾ, ਕਿਹੜੀ ਕਿਹੜੀ ਚੀਜ਼ ਆ ਇਹ ਆ? ਆ ਗਏ। ਹਾਂ ਹਾਂ। ਹਾਂਜੀ। ਹਾਂ। ਠੀਕ, ਇਹ ਚੀਜ਼ਾਂ ਪਾਉਣੇ ਆ। ਠੀਕ ਆ।
ਹਾਂਜੀ
ਠੀਕ ਆ। ਤੇ ਉਹ ਤੁਸੀਂ ਕੁਲਚਿਆਂ 'ਚ ਕਿਹੜੀ ਕਿਹੜੀ ਆਈਟਮ, ਕੱਲੇ ਕੁਲਚੇ ਸਿੰਪਲ ਕੁਲਚੇ ਹੁੰਦੇ ਆ ਜਾਂ ਕੱਲੇ ਇਹ 'ਚ ਪਨੀਰ ਵਾਲੇ ਜਾਂ ਕੋਈ ਹੋਰ ਆਈਟਮਾਂ ਐਡ ਆਨ ਕੀਤੀਆਂ ਤੁਸੀਂ?
ਹਾਂਜੀ। ਨਹੀਂ ਸੈਂ ਨਹੀਂ, ਹਾਂਜੀ, ਉਹ ਸੈਂਪਲ ਵੀ ਆ ਜਾਣੀ ਕਿ ਵਿੱਚ ਪਨੀਰ ਵਾਲਾ ਜੋ ਕੋਈ ਕਹਿ ਦਿੰਦਾ ਤਾਂ ਪਾ ਦਈਦੇ ਆ ਜੀ, ਨਹੀਂ ਸੈਂਪਲ ਬਣਾ ਕੇ ਦੇਈਦਾ ਜੀ।
ਅੱਛਾ ਅੱਛਾ ਅੱਛਾ। ਇਹ ਤੇ
ਆਮ ਤੌਰ ਤੇ ਜ਼ਿਆਦਾਤਰ ਸੈਂਪਲ ਹੀ ਅ, ਪਸੰਦ ਕਰਦੇ ਆ ਲੋਕ।
ਹਾਂ, ਇਹ ਤਾਂ ਹੈ।
ਹਾਂਜੀ।
ਬਾਕੀ ਤੁਸੀਂ ਅਹ, ਮੈਂ ਬੇਨਤੀ ਕਰਦਾ ਵੀ ਜਿਹੜੇ ਨੌਜਵਾਨ ਆ ਜਿਹੜੇ ਇੱਧਰਲੇ ਪਾਸੇ ਨੂੰ ਕਿਹੜੇ ਬੇਰੁਜ਼ਗਾਰ ਤੁਰੇ ਫਿਰਦੇ ਆ, ਇਹਨਾਂ ਨੌਜਵਾਨਾਂ ਵੱਲ ਵੀ ਦੇਖਿਓ ਵੀ ਜਿਹੜੇ ਰੁਜ਼ਗਾਰ ਕਰ ਰਹੇ ਆ ਤੇ ਇੱਥੇ ਸੜਕਾਂ ਤੇ ਆਪਦਾ ਛੋਟਾ ਪੱਧਰ ਦਾ ਰੁਜ਼ਗਾਰ ਕਰ ਰਿਹਾ, ਇਹਨਾਂ ਨੂੰ ਸਪੋਰਟ ਕਰਨ ਦੀ ਲੋੜ ਆ।